ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਇੱਕ ਨਵਾਂ ਵਿਵਾਦ ਸਾਹਮਣੇ ਆਇਆ ਹੈ। ਚੋਣਾਂ ਦੇ ਵਿੱਚ ਗੜਬੜੀ ਦਾ ਦੋਸ਼ ਲਗਾਇਆ ਹੈ, ਮਹਾਗਠਬੰਧਨ ਵੱਲੋਂ ਲਗਾਇਆ ਗਿਆ ਹੈ। ਇੱਕ ਸੌ ਉੱਨੀ ਸੀਟਾਂ ਤੇ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ। ਕਿਹਾ ਗਿਆ ਕਿ ਇੱਕ ਸੌ ਉੱਨੀ ਸੀਟਾਂ ਤੇ ਮਹਾਗਠਬੰਧਨ ਦੇ ਕੈਂਡੀਡੇਟ ਜਿਹੜੇ ਨੇ ਉਹ ਜਿੱਤ ਚੁੱਕੇ ਸੀਗੇ, ਉਹਨਾਂ ਨੂੰ ਵਧਾਈ ਵੀ ਦੇ ਦਿੱਤੀ ਗਈ ਸੀ, ਪਰ ਸਰਟੀਫਿਕੇਟ ਜਿੱਤ ਦਾ ਨਹੀਂ ਦਿੱਤਾ ਗਿਆ। ਯਾਨੀ ਕਿ ਵੱਡੀ ਖਬਰ ਇਹ ਹੈ ਕਿ ਬਿਹਾਰ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਚੋਣ ਨਤੀਜੇ ਬੀਤੇ ਦਿਨ ਐਲਾਨੇ ਗਏ। ਬੀਤੇ ਮੰਗਲਵਾਰ ਜਦੋਂ ਚੋਣ ਨਤੀਜੇ ਆਉਣੇ ਸ਼ੁਰੂ ਹੋਏ, ਰੁਝਾਨ ਦੇ ਵਿੱਚ ਪਹਿਲਾਂ ਆਰਜੇਡੀ ਤੇ ਆਰਜੇਡੀ ਦੇ ਨਾਲ ਜਿਹੜਾ ਗੱਠਜੋੜ ਸੀਗਾ, ਆਰਜੇਡੀ ਦਾ ਲੈਫਟ ਦੇ ਨਾਲ ਤੇ ਕਾਂਗਰਸ ਨਾਲ ਮਿਲ ਕੇ ਜਿਹੜਾ ਮਹਾਗਠਬੰਧਨ ਸੀਗਾ, ਮਹਾਗਠਜੋੜ ਜਿਹੜਾ ਸੀਗਾ ਉਹ ਅੱਗੇ ਚੱਲ ਰਿਹਾ ਸੀ ਤੇ ਭਾਜਪਾ ਵਾਲਾ NDA ਗੱਠਜੋੜ ਜਿਹੜਾ ਉਹ ਪਿੱਛੇ ਚੱਲ ਰਿਹਾ ਸੀਗਾ। ਪਰ ਅਚਾਨਕ ਭਾਜਪਾ ਦਾ ਗੱਠਜੋੜ NDA ਜਿਹੜਾ ਉਹ ਅੱਗੇ ਹੋ ਜਾਂਦਾ ਹੈ, ਆਰਜੇਡੀ ਦਾ ਗੱਠਜੋੜ ਜਿਹੜਾ ਉਹ ਪਿੱਛੇ ਹੋ ਜਾਂਦਾ ਹੈ ਤੇ ਨਿਤੀਸ਼ ਕੁਮਾਰ ਦੀ ਅਗਵਾਈ ਵਾਲਾ NDA ਜਿਹੜਾ ਹੈ ਲਗਾਤਾਰ ਲੀਡ ਲੈਣੀ ਸ਼ੁਰੂ ਕਰਦਾ ਹੈ ਤੇ ਕਰੀਬ ਸੱਤਰ ਸੀਟਾਂ ਤੇ ਜਿਹੜਾ ਡਿਫਰੈਂਸ ਸੀਗਾ ਆਰਜੇਡੀ ਦੇ ਉਮੀਦਵਾਰ ਜਾਂ ਕਹਿ ਲਓ ਕਿ ਗਠਬੰਧਨ ਦੇ ਉਮੀਦਵਾਰ, ਮਹਾਗਠਬੰਧਨ ਦੇ ਉਮੀਦਵਾਰ ਜਾਂ ਫਿਰ ਨਿਤੀਸ਼ ਕੁਮਾਰ ਦੇ ਕੈਂਡੀਡੇਟ, ਯਾਨੀ ਕਿ ਭਾਜਪਾ ਵਾਲਾ ਜਿਹੜਾ NDA ਗੱਠਜੋੜ ਸੀਗਾ, ਇਸ ਗੱਠਜੋੜ ਦੇ ਦੋਵਾਂ ਦੇ ਕੈਂਡੀਡੇਟ ਦੇ ਵਿੱਚ ਇੱਕ ਹਜ਼ਾਰ ਜਾਂ ਉਸ ਤੋਂ ਘੱਟ ਦਾ ਡਿਫਰੈਂਸ ਸੀਗਾ। ਇਹੋ ਜਿਹੀਆਂ ਸੱਤਰ ਸੀਟਾਂ ਸੀ ਤੇ ਉਹਨਾਂ ਸੱਤਰ ਸੀਟਾਂ ਤੇ ਗਿਣਤੀ ਸਮੇਂ ਗੜਬੜੀ ਦਾ ਦੋਸ਼ ਲਗਾਇਆ ਜਾ ਰਿਹਾ ਹੈ ਮਹਾਗਠਬੰਧਨ ਵੱਲੋਂ। ਮਹਾਗਠਬੰਧਨ ਦੇ ਬੁਲਾਰੇ ਮਨੋਜ ਝਾ, ਜਿਹੜੇ ਕਿ ਆਰਜੇਡੀ ਦੇ ਬੁਲਾਰੇ ਨੇ, ਉਹਨਾਂ ਨੇ ਦੋਸ਼ ਲਗਾਇਆ ਕਿ ਇੱਕ ਸੌ ਉੱਨੀ ਸੀਟਾਂ ਤੇ ਮਹਾਗਠਜੋੜ ਦੇ ਕੈਂਡੀਡੇਟ ਜਿਹੜੇ ਉਹ ਜੇਤੂ ਕਰਾਰ ਦੇ ਦਿੱਤੇ ਗਏ ਸਨ, ਪਰ ਜਦੋਂ ਨਿਤੀਸ਼ ਕੁਮਾਰ ਦੇ ਘਰ ਇੱਕ ਮੀਟਿੰਗ ਹੁੰਦੀ ਹੈ ਭਾਜਪਾ ਦੇ ਵੱਡੇ ਆਗੂਆਂ ਦੀ, ਤਾਂ ਉਸ ਮੀਟਿੰਗ ਤੋਂ ਬਾਅਦ ਉਸੇ ਦਰਮਿਆਨ ਹੀ ਜਿਹੜਾ ਫੈਸਲਾ ਜਿੱਤ ਦਾ ਸੀਗਾ ਉਸ ਨੂੰ ਵਾਪਸ ਲੈ ਲਿਆ ਜਾਂਦਾ ਹੈ ਤੇ ਚੋਣਾਂ ਦੇ ਵਿੱਚ, ਚੋਣ ਨਤੀਜਿਆਂ ਦੇ ਵਿੱਚ ਜਿਹੜੀ ਗੜਬੜੀ ਹੋਈ ਹੈ ਉਸ ਦਾ ਦੋਸ਼ ਜਿਹੜਾ ਉਹ ਲਗਾਤਾਰ ਲਗਾਇਆ ਜਾ ਰਿਹਾ ਮਹਾਗਠਜੋੜ ਵੱਲੋਂ। ਇਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਚੋਣ ਕਮਿਸ਼ਨ ਦੇ ਦਫ਼ਤਰ ਦਾ ਘਿਰਾਓ ਵੀ ਕੀਤਾ ਗਿਆ ਕਾਂਗਰਸ ਤੇ ਆਰਜੇਡੀ ਦੇ ਕਾਰਜਕਰਤਾਵਾਂ ਵੱਲੋਂ। ਲੈਫਟ ਵੀ ਉਸ ਦੇ ਵਿੱਚ ਸ਼ਾਮਿਲ ਸੀਗੇ, ਯਾਨੀ ਕਿ ਜਿਹੜਾ ਮਹਾਗਠਜੋੜ ਸੀਗਾ ਉਸ ਮਹਾਗਠਜੋੜ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਦੇ ਬਾਹਰ। ਦੇਰ ਰਾਤ ਤੱਕ ਉੱਥੇ ਕਾਰਜਕਰਤਾ ਡਟੇ ਰਹੇ, ਉੱਥੇ ਵਰਕਰ ਡਟੇ ਰਹੇ, ਕਾਰਕੁਨ ਡਟੇ ਰਹੇ ਤੇ ਉਹਨਾਂ ਜੰਮ ਕੇ ਵਿਰੋਧ ਕੀਤਾ। ਹਾਲਾਂਕਿ ਇਹ ਵੀ ਦੋਸ਼ ਲਗਾਇਆ ਜਾ ਰਿਹਾ, ਮਨੋਜ ਝਾ ਨੇ ਕਿਹਾ ਕਿ ਜਿਹੜੇ ਜਿੱਥੇ ਸੱਤਰ ਸੀਟਾਂ, ਚਾਲੀ ਸੀਟਾਂ ਜਾਂ ਪੰਜਾਹ ਸੀਟਾਂ ਜਾਂ ਵੀਹ ਸੀਟਾਂ ਜਾਂ ਦਸ ਸੀਟਾਂ ਤੇ ਜੇਤੂ ਕਰਾਰ ਦਿੱਤਾ ਗਿਆ ਉਮੀਦਵਾਰ ਹੈ, ਉਸ ਜਗ੍ਹਾ ਤੇ ਕਈ ਜਗ੍ਹਾ ਤੇ ਜਿੱਥੇ ਰੀਕਾਊਂਟਿੰਗ ਮੰਗਦੇ ਸੀਗੇ ਗਠਬੰਧਨ, ਉੱਥੇ ਰੀਕਾਊਂਟਿੰਗ ਨਹੀਂ ਹੋਈ ਤੇ ਜਿੱਥੇ ਰੀਕਾਊਂਟਿੰਗ ਨਹੀਂ ਮੰਗਦੇ ਸੀਗੇ ਮਹਾਗਠਜੋੜ, ਉੱਥੇ NDA ਰੀਕਾਊਂਟਿੰਗ ਮੰਗ ਰਿਹਾ ਸੀ, ਤਾਂ ਉੱਥੇ ਰੀਕਾਊਂਟਿੰਗ ਹੁੰਦੀ ਹੈ ਤੇ ਉਮੀਦਵਾਰ ਜਿਹੜਾ ਉਹ ਭਾਜਪਾ ਦਾ ਜੇਤੂ ਕਰਾਰ ਦੇ ਦਿੱਤਾ ਜਾਂਦਾ। ਇੱਕ ਵਾਰ ਸੁਣਦੇ ਹਾਂ ਮਨੋਜ ਝਾ ਨੇ ਕੀ ਕੁਝ ਕਿਹਾ।
डिस्ट्रिक्ट मजिस्ट्रेट पे दबाव बनाया जा रहा है। कोशिश की जा रही है कि हमें एक अंक तक रख दें, एक सौ चौदह, पंद्रह, ताकि अपने अंक को एक सौ बीस के आसपास रखें, एक सौ बाईस के आसपास रखें, क्योंकि उन्हें पता है कि जो अन्य है, जो बाकी कोई दल है, वो उनकी ओर न जाकर के हमारी ओर आएगा। तो वो उस डर की वजह से अब उन्होंने क्या किया है कि जहां हमारे हिलसा के कैंडिडेट को कहा गया कि आप पांच सौ सत्ताईस वोट से जीत चुके हैं, आप सर्टिफिकेट ले लीजिए, उसको थोड़ी देर बाद, दो घंटे बाद कहा जाता आप बारह वोट से हार गए। साहब जब काउंटिंग नहीं हुई, बारह वोट से कहां से हार गए? और ऐसा एक नहीं है, मैं आपको गिना के बता दूं, ऐसे दर्जनों है। राजा पाकर, टेकारी, मुंगेर में आइए, छपरा, महिषी, भोरे, आरा, दरौंदा, परबत्ता, परिहार, सकड़ा और रामगढ़ में हमारे कैंडिडेट जीत गए। जब तक ये ये लोग सक्रिय नहीं हुए थे यहाँ पटना में उस कार्यालय से, उन्हें बाद में ढूंढा जा रहा था कि साहब वो सर्टिफिकेट लेके कहाँ चले गए। संभवतः ऐसा होता कि उनको भी सर्टिफिकेट नहीं मिलता। लोग सर्टिफिकेट लेने के लिए वेट कर रहे हैं, सोलह सौ से जीत चुके हैं, सर्टिफिकेट नहीं मिल रहा दो तीन घंटे से। तो ये जो जनमत को के अपहरण की कहानी माननीय मुख्यमंत्री जी जाते जाते रच रहे हैं ना, जनमत के अपहरण की जब जब कोशिश होती है तो बहुत तो बहुत बार दिक्कत होती है लोगों को।
क्या क्या आश्वासन मिला सर चुनाव आयोग से? शिकायत जो आप लोगों ने की उस पर क्या आश्वासन मिला?
मैं समझता हूं ऐ, ऐसी कम से कम मैं अंदाज का दो दर्जन सीट, दो दर्जन सीट है और उसी में फैसला होगा।
क्या आश्वासन क्या आश्वासन मिला?
देखिए, चुनाव आयोग को पता है, हमने कहा आपको इंटरवीन करना है। अगर चुनाव आयोग की गरिमा को इस प्रकार प्रशासन के लोग ठेस पहुंचाएंगे तो कल को तो सीबीआई से ही चुनाव करवा लें, ये वही बेहतर होगा, पूरा नियंत्रण रहेगा। या आधा अधूरा नियंत्रण किस काम का?
क्या आश्वासन क्या मिला, मतलब क्या बोला मुख्य निर्वाचन अधिकारी ने?
मुख्य निर्वाचन अधिकारी ने कहा कि वो हर एक मामले की जांच करेंगे, एक एक केस की, ये उन्होंने आश्वासन दिया। दिक्कत क्या है ना कि बहुत बड़ी भूमिका होती है स्थानीय।
ਤੁਸੀਂ ਦੇਖਿਆ ਮਨੋਜ ਝਾ ਨੇ ਸਾਫ਼ ਕਲੀਅਰ ਕਰ ਦਿੱਤਾ ਕਿ ਐਕਚੁਅਲ ਦੇ ਵਿੱਚ ਮਹਾਗਠਜੋੜ ਦੀ ਸਰਕਾਰ ਬਣ ਰਹੀ ਸੀ। ਇੱਕ ਸੌ ਉੱਨੀ ਸੀਟਾਂ ਤੇ ਮਹਾਗਠਜੋੜ ਜਿਹੜਾ ਹੈ ਉਹ ਇੱਕ ਸੌ ਉੱਨੀ ਸੀਟਾਂ ਤੇ ਜੇਤੂ ਕਰਾਰ ਦਿੱਤਾ ਜਾ ਚੁੱਕਾ ਸੀਗਾ, ਪਰ ਇੱਥੇ ਕੋਈ ਘਾਲਾ ਮਾਲਾ ਹੁੰਦਾ ਹੈ ਤੇ ਉਸ ਘਾਲੇ ਮਾਲੇ ਦੇ ਵਿੱਚ ਇੱਕ ਸੌ ਉੱਨੀ ਸੀਟਾਂ ਤੋਂ ਇੱਕ ਸੌ ਦਸ ਸੀਟਾਂ ਤੇ ਆ ਜਾਂਦੇ ਆ ਤੇ ਭਾਜਪਾ ਵਾਲਾ ਐਨਡੀਏ ਗੱਠਜੋੜ ਜਿਹੜਾ ਉਹ ਪੂਰਨ ਬਹੁਮਤ, ਯਾਨੀ ਕਿ ਜਿਹੜਾ ਇੱਕ ਮੈਜਿਕ ਮੈਜਿਕ ਸਕੋਰ ਹੁੰਦਾ ਇੱਕ ਸੌ ਬਾਈ ਦਾ, ਕਿਉਂਕਿ ਦੋ ਸੌ ਤਰਤਾਲੀ ਵਿਧਾਨ ਸਭਾ ਸੀਟਾਂ ਨੇ ਬਿਹਾਰ ਦੇ ਵਿੱਚ ਤੇ ਦੋ ਸੌ ਤਰਤਾਲੀ ਚੋਂ ਇੱਕ ਸੌ ਬਾਈ ਦਾ ਉਹ ਮੈਜਿਕ ਅੰਕੜਾ ਹੈ ਜਿੱਥੋਂ ਤੱਕ ਪਹੁੰਚ ਕੇ ਕੋਈ ਵੀ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰ ਸਕਦੀ ਹੈ। ਤੇ ਮਹਾਗਠਜੋੜ ਉਹ ਇੱਕ ਸੌ ਬਾਈ ਦਾ ਦਾਅਵਾ ਤਾਂ ਨਹੀਂ ਕਰ ਸਕਿਆ, ਇੱਕ ਸੌ ਉੱਨੀ ਦਾ ਦਾਅਵਾ ਲਗਾਤਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ, ਪਰ ਉਧਰ ਐਨਡੀਏ ਇੱਕ ਸੌ ਪੱਚੀ ਸੀਟਾਂ ਲੈ ਕੇ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਉਣ ਦਾ ਦਾਅਵਾ ਕਰ ਸਕਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਚੋਣ ਨਤੀਜੇ ਰਹੇ, ਹਾਲਾਂਕਿ ਵਿਵਾਦਪਸ ਵਿਵਾਦ ਵਿੱਚ ਘਿਰੇ ਹੋਏ ਨੇ ਉਹ, ਪਰ ਫਿਲਹਾਲ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਸਾਫ਼ ਕੀਤਾ ਗਿਆ ਕਿ ਕੋਈ ਵੀ ਅਜਿਹੀ ਗੱਲ ਹੈਗੀ ਨਹੀਂ ਹੈ।
ਪਰ ਜਿਹੜੇ ਮੋਟਾ-ਮੋਟੀ ਅੰਕੜੇ ਸੀਗੇ, ਉਹ ਇੱਕ ਵਾਰ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਿੰਨੇ ਆ। ਤੇ ਜੇਡੀਯੂ ਭਾਜਪਾ ਤੋਂ ਪਿੱਛੇ ਰਹਿ ਗਿਆ ਇਸ ਵਾਰ। ਭਾਜਪਾ ਹਮੇਸ਼ਾ ਛੋਟਾ ਭਾਈ ਮੰਨਿਆ ਜਾਂਦਾ ਸੀਗਾ ਬਿਹਾਰ ਦੇ ਵਿੱਚ, ਪਰ ਹੁਣ ਭਾਜਪਾ ਜਿਹੜੀ ਹੈ ਉਹ ਜੇਡੀਯੂ ਤੋਂ ਵੀ ਵੱਧ ਸੀਟਾਂ ਲੈ ਗਈ ਬਿਹਾਰ ਦੇ ਵਿੱਚ। ਉਧਰ ਦੂਜੇ ਪਾਸੇ ਕਾਂਗਰਸ, ਜਿਹੜੀ ਕਿ ਸੱਤਰ ਸੀਟਾਂ ਤੇ ਇਲੈਕਸ਼ਨ ਲੜ ਰਹੀ ਸੀ ਬਿਹਾਰ ਦੇ ਵਿੱਚ, ਉਹ ਸਿਰਫ ਉੱਨੀ ਸੀਟਾਂ ਤੇ ਹੀ ਸਿਮਟ ਕੇ ਰਹਿ ਗਈ, ਯਾਨੀ ਉੱਨੀ ਸੀਟਾਂ ਤੇ ਹੀ ਜਿੱਤ ਸਕੇ ਉਹਨਾਂ ਦੇ ਉਮੀਦਵਾਰ। ਤਾਂ ਉਧਰ ਆਰਜੇਡੀ ਜਿਹੜੀ ਹੈ ਉਹ ਪਚੱਤਰ ਸੀਟਾਂ ਤੇ ਜੇਤੂ ਕਰਾਰ ਦਿੱਤੀ ਗਈ, ਯਾਨੀ ਕਿ ਵੱਡਾ ਡਿਵੈਲਪਮੈਂਟ ਇਹ ਰਿਹਾ ਕਿ ਆਰਜੇਡੀ ਨੇ ਇੱਕ ਵਾਰ ਫਿਰ ਇਹ ਸਾਬਿਤ ਜ਼ਰੂਰ ਕਰ ਦਿੱਤਾ ਕਿ ਉਹ ਸਭ ਤੋਂ ਵੱਡੀ ਪਾਰਟੀ ਹੈ ਬਿਹਾਰ ਦੇ ਵਿੱਚ। ਹੁਣ ਵੀ ਆਰਜੇਡੀ ਨੂੰ ਜਿਹੜੀਆਂ ਉਹ ਸਭ ਤੋਂ ਵੱਧ ਵੋਟਾਂ ਮਿਲੀਆਂ ਤੇ ਸਭ ਤੋਂ ਵੱਧ ਸੀਟਾਂ ਜਿਹੜੀਆਂ ਉਹ ਆਰਜੇਡੀ ਦੇ ਹੱਥ ਲੱਗੀਆਂ, ਪਰ ਮਹਾਗਠਜੋੜ ਜਿਹੜਾ ਉਹ ਕਿਤੇ ਨਾ ਕਿਤੇ ਉਨੀਆਂ ਸੀਟਾਂ ਨਹੀਂ ਹਥਿਆ ਸਕਿਆ ਜਾਂ ਉਨੀਆਂ ਸੀਟਾਂ ਉਹਨਾਂ ਦੇ ਹੱਥ ਨਹੀਂ ਲੱਗੀਆਂ ਕਿ ਉਹ ਬਹੁਮਤ ਦੇ ਨਾਲ ਸਰਕਾਰ ਬਣਾ ਸਕਣ ਜਾਂ ਫਿਰ ਭਾਜਪਾ ਵਾਲੇ ਗੱਠਜੋੜ ਨੂੰ ਹਰਾ ਸਕਣ, ਜਾਂ ਭਾਜਪਾ ਵਾਲੇ ਗੱਠਜੋੜ ਦਾ ਜਿਹੜੀ ਸਰਕਾਰ ਹੁਣ ਬਣਨ ਜਾ ਰਹੀ ਹੈ, ਜਿਸ ਦਾ ਦਾਅਵਾ ਕੀਤਾ ਜਾ ਰਿਹਾ ਹੈ। ਹਾਲਾਂਕਿ ਵਿਵਾਦ ਲਗਾਤਾਰ ਜੁੜਿਆ ਹੋਇਆ। ਮਨੋਜ ਝਾ, ਜਿਹੜਾ ਕਿ ਤੁਸੀਂ ਹੁਣੇ ਦੇਖਿਆ, ਉਹਨਾਂ ਦੀ ਬਾਈਟ ਸੁਣੀ, ਮਨੋਜ ਝਾ ਸਾਫ਼ ਕਹਿੰਦੇ ਨਜ਼ਰ ਆ ਰਹੇ ਨੇ ਕਿ ਚੋਣਾਂ ਦੇ ਵਿੱਚ ਗੜਬੜੀ ਹੋਈ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਲਈ ਅਗਲੀ ਕਾਰਵਾਈ ਜਿਹੜੀ ਹੈ ਉਹ ਚੋਣ ਕਮਿਸ਼ਨ ਦੀ ਕੀ ਹੁੰਦੀ ਹੈ ਜਾਂ ਫਿਰ ਬਿਹਾਰ ਦੀ ਹੋਰ ਤਾਜ਼ਾ ਸਥਿਤੀ ਕੀ ਹੁੰਦੀ ਹੈ। ਪਰ ਇੱਕ ਚੀਜ਼ ਜ਼ਰੂਰ ਹੈ ਕਿ ਕਰੋਨਾ ਕਾਲ ਤੋਂ ਬਾਅਦ ਇਹ ਪਹਿਲਾ ਇਲੈਕਸ਼ਨ ਸੀਗਾ ਜਿਸ ਦੇ ਵਿੱਚ ਭਾਜਪਾ ਨੂੰ ਜਾਂ ਫਿਰ ਭਾਜਪਾ ਵਾਲੇ ਐਨਡੀਏ ਨੂੰ ਵੋਟਾਂ ਮਿਲੀਆਂ ਤੇ ਉਹ ਜੇਤੂ ਕਰਾਰ ਦਿੱਤੇ ਗਏ। ਹਾਲਾਂਕਿ ਕਿਹਾ ਭਾਜਪਾ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਬਿਹਤਰ ਢੰਗ ਨਾਲ ਕਰੋਨਾ ਕਾਲ ਦੇ ਵਿੱਚ ਕਰੋਨਾ ਨਾਲ ਡੀਲ ਕੀਤਾ ਗਿਆ, ਇਸ ਵਜ੍ਹਾ ਕਰਕੇ ਉਹਨਾਂ ਨੂੰ ਵੋਟਾਂ ਮਿਲੀਆਂ। ਤਾਂ ਦੂਜੇ ਪਾਸੇ ਆਰਜੇਡੀ ਤੇ ਮਹਾਗਠਜੋੜ ਇਹ ਕਹਿ ਰਿਹਾ ਸੀ ਕਿ ਤੇਜਸਵੀ ਯਾਦਵ ਨੇ ਜਿਸ ਤਰੀਕੇ ਨਾਲ ਯੁਵਾ ਨੂੰ, ਖਾਸ ਤੌਰ ਤੇ ਯੂਥ ਨੂੰ ਜਿਸ ਤਰੀਕੇ ਦੇ ਨਾਲ ਨੌਕਰੀਆਂ ਦਾ ਜਾਂ ਫਿਰ ਯੂਥ ਨੂੰ ਜਿਹੜਾ ਟਾਰਗੇਟ ਕੀਤਾ ਸੀ, ਉਸ ਬੇਸ ਤੇ ਜਾਂ ਫਿਰ ਮੋਦੀ ਸਰਕਾਰ ਦੇ ਜਿਹੜੇ ਜ਼ੁਲਮ ਨੇ ਉਹਨਾਂ ਦੇ ਖਿਲਾਫ ਜਿਹੜੀ ਉਹ VOTING ਹੋਈ ਹੈ। ਪਰ ਸਾਫ਼ ਸਥਿਤੀ ਹਾਲੇ ਕੁਝ ਵੀ ਕਲੀਅਰ ਨਹੀਂ ਹੋਇਆ। ਫਿਲਹਾਲ ਜਿਹੜੀ ਚੋਣ ਕਮਿਸ਼ਨ ਵੱਲੋਂ ਕਲੀਅਰ ਕੀਤਾ ਗਿਆ ਉਹ ਇਹੀ ਹੈ ਕਿ ਇੱਕ ਸੌ ਪੱਚੀ ਸੀਟਾਂ ਜਿਹੜੀਆਂ ਨੇ ਉਸ ਤੇ ਐਨਡੀਏ ਜੇਤੂ ਕਰਾਰ ਦਿੱਤੀ ਜਾ ਚੁੱਕੀ ਹੈ, ਇੱਕ ਸੌ ਦਸ ਸੀਟਾਂ ਦੇ ਉੱਤੇ ਜੇਤੂ ਕਰਾਰ ਦਿੱਤੀ ਜਾ ਚੁੱਕੀ ਹੈ ਤੇਜਸਵੀ ਯਾਦਵ ਦੀ ਜਿਹੜੀ ਅਗਵਾਈ ਵਾਲਾ ਮਹਾਗਠਬੰਧਨ ਸੀ ਉਹ, ਤੇ ਅਸਦੁੱਦੀਨ ਓਵੈਸੀ ਦੀ ਪਾਰਟੀ ਉਹਨਾਂ ਵੱਲੋਂ ਵੀ ਪੰਜ ਸੀਟਾਂ ਜਿਹੜੀਆਂ ਉਹ ਬਿਹਾਰ ਦੇ ਜਿਹੜੇ ਮੁਸਲਿਮ ਬਹੁ ਆਬਾਦੀ ਏਰੀਆ ਉੱਥੋਂ ਪੰਜ ਸੀਟਾਂ ਜਿਹੜੀਆਂ ਉਹ ਜੇਤੂ ਕਰਾਰ ਦਿੱਤੀਆਂ ਗਈਆਂ ਨੇ। ਹਾਲਾਂਕਿ ਚਿਰਾਗ ਪਾਸਵਾਨ ਦੀ ਜਿਹੜੀ ਪਾਰਟੀ ਸੀਗੀ ਉਸ ਨੂੰ ਸਿਰਫ ਇੱਕ ਸੀਟ ਹੀ ਹਾਸਿਲ ਹੋਈ।